ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸ ਰਹੇ ਬਿਆਲੇ ਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਖਵੀਰ ਬਾਦਲ ਦੇ ਚਾਪਲੂਸ ਸ਼ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਖੁਦ ਮੰਨ ਚੁਕੇ ਹੋਏ ਆ ਉਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਧਾਮੀ ਸਾਹਿਬ ਕਹਿ ਰਹੇ ਆ ਕਿ ਸ਼ਰੋਮਣੀ ਕਮੇਟੀ ਦੇ ਵਿੱਚ ਹਰ ਰੋਜ਼ 10-20 ਘਪਲੇ ਹੁੰਦੇ ਹੀ ਰਹਿੰਦੇ ਆ ਜਿਹੜੀ ਗੱਲ ਸ਼ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਨੇ ਹੁਣ ਕਬੂਲ ਕੀਤੀ ਏ ਸਿੱਖ ਜਥੇਬੰਦੀਆਂ ਪੰਥਕ ਜਥੇਬੰਦੀਆਂ ਸਿੱਖ ਸੰਗਤਾਂ ਇਹ ਹੀ ਗੱਲ ਤਾਂ ਲੰਬੇ ਸਮੇਂ ਤੋਂ ਆਖ ਰਹੀਆਂ ਆ ਕਿ ਸ਼੍ਰੋਮਣੀ ਕਮੇਟੀ ਵਿੱਚ ਬਹੁਤ ਜ਼ਿਆਦਾ ਘਪਲੇ ਹੁੰਦੇ ਆ ਸ਼੍ਰੋਮਣੀ ਕਮੇਟੀ ਦੇ ਵਿੱਚ ਬਹੁਤ ਜ਼ਿਆਦਾ ਨਿਘਾਰ ਆ ਚੁੱਕਾ ਹੋਇਆ ਆ ਬਾਦਲ ਪਰਿਵਾਰ ਤੇ ਬਾਦਲ ਦਾਸ ਦੇ ਅਧੀਨ ਹੋ ਕੇ ਸ਼੍ਰੋਮਣੀ ਕਮੇਟੀ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਪੰਥ ਦੀ ਵੈਰੀ ਬਣ ਚੁੱਕੀ ਹੋਈ ਆ ਸ਼੍ਰੋਮਣੀ ਕਮੇਟੀ ਦੇ ਮੌਜੂਦਾ ਅਧਿਕਾਰੀਆਂ ਦੇ ਵਿੱਚ ਨਰੈਣੂ ਮਹੰਤ ਦੀ ਜਿਹੜੀ ਰੂਹ ਆ ਉਹ ਵੱਢ ਚੁੱਕੀ ਹੋਈ ਆ ਜਿਸ ਤਰ੍ਹਾਂ ਦੇ ਕਾਰਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਿੰਦਰ ਸਿੰਘ ਧਾਮੀ ਜਾਂ ਉਹਨਾਂ ਦੇ ਅਧਿਕਾਰੀ ਹੋਰ ਅਧਿਕਾਰੀ ਕਰ ਰਹੇ ਆ ਉਹਨਾਂ ਨੇ ਇਹ ਸਾਬਤ ਕਰ ਦਿੱਤਾ ਕਿ ਨਰਾਇਣ ਮੁਹੰਤ ਮਰਿਆ ਨਹੀਂ ਉਹ ਬਲਕਿ ਉਹਦੀ ਰੂਹ ਇਹਨਾਂ ਦੇ ਵਿੱਚ ਪ੍ਰਵੇਸ਼ ਕਰ ਚੁੱਕੀ ਹੋਈ ਆ ਤੇ ਨਰਾਇਣ ਮੁਹੰਤ ਵਾਲੇ ਕੰਮ ਹੀ ਇਹ ਕਰਦੇ ਆ ਤੇ ਇਹ ਵੀ ਕਹਿ ਰਹੇ ਆ ਧਾਮੀ ਸਾਹਿਬ ਕਹਿੰਦੇ ਕਿ 328 ਪਾਵਨ ਸਰੂਪਾਂ ਦੀ ਕਹਿੰਦੇ ਬੇਅਦਬੀ ਨਹੀਂ ਹੋਈ ਜਦ ਕਿ ਇਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਉਹ ਪਾਵਨ ਸਰੂਪ ਕਿੰਨੇ ਕਿਨੂੰ ਦਿੱਤੇ ਆ ਕਿਹਦੇ ਕਹਿਣ ਉੱਤੇ ਦਿੱਤੇ ਆ ਹੁਣ ਉਹ ਪਾਵਨ ਸਰੂਪ ਕਿੱਥੇ ਆ ਤੇ ਫਿਰ ਇਹ ਕਿਵੇਂ ਕਹਿ ਸਕਦੇ ਆ ਕਿ ਬੇਅਦਬੀ ਨਹੀਂ ਹੋਈ 328 ਪਾਵਨ ਸਰੂਪਾਂ ਦੀ ਗੁੰਮਸ਼ੁਦਗੀ ਕਿਸੇ ਬੇਅਦਬੀ ਦੇ ਨਾਲੋਂ ਘੱਟ ਨਹੀਂ ਆ ਧਾਮੀ ਸਾਹਿਬ ਦੂਜੀ ਗੱਲ ਪਹਿਲਾਂ ਤੁਸੀਂ ਰਮਾਲਿਆਂ ਦੇ ਕਪਲੇ ਕਰਦੇ ਰਹੇ ਸ਼ਰੌਨੀ ਕਮੇਟੀ ਦੇ ਅਧਿਕਾਰੀ ਤੁਸੀਂ ਚੰਦੋਇਆਂ ਦੇ ਕਪਲੇ ਕਰਦੇ ਰਹੇ ਲੰਗਰ ਦੀਆਂ ਦਾਦਾ ਦੇ ਵਿੱਚ ਘਪਲੇ ਹੁੰਦੇ ਨੇ ਗੈਸ ਸੈਂਟਰਾਂ ਦੇ ਘਪਲੇ ਹੁੰਦੇ ਨੇ ਕਈ ਖਬਰਾਂ ਸਾਹਮਣੇ ਆਈਆਂ ਇਥੋਂ ਤੱਕ ਕਿ ਲੰਗਰ ਦੀਆਂ ਜਿਹੜੀਆਂ ਸੁੱਕੀਆਂ ਰੋਟੀਆਂ ਹੁੰਦੀਆਂ ਸਨ ਬਚੀਆਂ ਹੋਈਆਂ ਰੋਟੀਆਂ ਉਹਦੇ ਵਿੱਚ ਵੀ ਬਹੁਤ ਵੱਡਾ ਜਿਹਾ ਘਪਲਾ ਆ ਉਹ ਕੀਤਾ ਸੀ ਸਿੱਖ ਸੰਗਤਾਂ ਤੁਹਾਡੇ ਨਾਲ ਘਪਲਿਆਂ ਦਾ ਪੰਥ ਵਿਰੋਧੀ ਕੰਮਾਂ ਦਾ ਲਗਾਤਾਰ ਵਿਰੋਧ ਕਰਦੀ ਰਹੀ ਹੈ ਪਰ ਤੁਸੀਂ ਬਾਜ਼ ਨਹੀਂ ਆਏ ਹੱਥ ਤੁਸੀਂ ਉਦੋਂ ਕਰ ਦਿੱਤੀ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ 328 ਪਾਵਨ ਸਰੂਪ ਤੁਸੀਂ ਲਾਪਤਾ ਕਰ ਦਿੱਤੇ ਅਤੇ ਇਨਸਾਫ ਮੰਗਣ ਵਾਲੇ ਗੁਰਸਿੱਖਾਂ ਨੂੰ ਤੁਸੀਂ ਕੁੱਟਿਆ ਮਾਰਿਆ ਉਹਨਾਂ ਉੱਤੇ ਜ਼ੁਲਮ ਤਸ਼ੱਦਦ ਢਾਇਆ ਸ਼ਰੋਮਣੀ ਕਮੇਟੀ ਦੇ ਦਫ਼ਤਰੋਂ ਤੁਸੀਂ ਬੁੱਚੜਖਾਨਾ ਸੀਆਈਏ ਸਟਾਫ ਬਣਾ ਕੇ ਰੱਖ ਦਿੱਤਾ ਸੋ 5 ਸਾਲ ਲੱਗ ਗਏ ਸਿੱਖ ਸੰਗਤਾਂ ਨੂੰ ਉਹਨਾਂ ਦੋਸ਼ੀਆਂ ਦੇ ਉੱਤੇ ਪਰਚਾ ਦਰਜ ਕਰਵਾਉਣ ਲਈ 5 ਸਾਲ ਤੋਂ ਵਧੇਰੇ ਸਮਾਂ ਲੱਗਾ ਤੇ ਅੱਜ ਧਾਮੀ ਸਾਹਿਬ ਤੁਸੀਂ ਕਹਿੰਦੇ ਪਈਓ ਕਿ ਇਹ ਸਿਆਸੀ ਦਖਲਅੰਦਾਜ਼ੀ ਆ ਤੇ ਜਦੋਂ ਸੁਖਬੀਰ ਸਿੰਘ ਬਾਦਲ ਸਿਆਸੀ ਦਖਲਾ ਅੰਦਾਜ਼ੀ ਕਰਦਾ ਉਦੋਂ ਤੁਸੀਂ ਅੰਨੇ ਕਿ ਹੋ ਜਾਂਦੇ ਹੋ ਮੂੰਹ 'ਚ ਘੁੰਗਰੀਆਂ ਕਿਉਂ ਪਾ ਦਿੰਦੇ ਹੋ ਉਦੋਂ ਤੁਹਾਨੂੰ ਕਿਉਂ ਨਹੀਂ ਦਿਸਦਾ ਹੁੰਦਾ ਜਿਹੜੇ ਲੋਕ ਕਬਲੇ ਕਰਦੇ ਪਏ ਆ ਤੁਸੀਂ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਿਉਂ ਨਹੀਂ ਕਰਵਾਉਂਦੇ ਪਹਿਲਾਂ ਕਬਲੇਦਾਰਾਂ ਦੇ ਚੰਦੋਆਂ ਦੇ ਹੁਣ ਤਾਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਥਰੂਪ ਹੀ ਗੁੰਮ ਕਰ ਦਿੱਤੇ ਤੁਸੀਂ ਉਹਨਾਂ ਦੋਸ਼ੀਆਂ ਦੇ ਉੱਤੇ ਕਾਨੂੰਨੀ ਕਾਰਵਾਈ ਖੋਦੀ ਕਰਵਾ ਦਿੰਦੇ ਸਿੱਖ ਜਥੇਬੰਦੀਆਂ ਨੂੰ ਸੰਘਰਸ਼ ਹੀ ਨਾ ਕਰਨਾ ਪੈਂਦਾ ਹੁਣ ਤੁਸੀਂ ਕਹਿੰਦੇ ਉਹ ਦਖਲ ਦੰਦਾ ਜੀ ਫਿਰ ਜਿਹੜੀ ਦਖਲ ਦੰਦਾ ਜੀ ਆ ਉਹ ਫਿਰ ਕੋਈ ਕਰਨ ਦਾ ਯਤਨ ਹੀ ਨਾ ਕਰਦਾ ਸਿੱਖ ਜਥੇਬੰਦੀਆਂ ਨੂੰ ਮਜਬੂਰ ਨ ਸੰਘਰਸ਼ ਕਰਨਾ ਪਿਆ ਮਜਬੂਰ ਜਿਹੜਾ ਆ ਤੁਹਾਡੀ ਉੱਤੇ ਫਿਰ ਜਿਹੜਾ ਪਰਚਾ ਆ ਕਰਵਾਉਣਾ ਪਿਆ ਕਿਉਂਕਿ ਇਹਨਾਂ ਦੋਸ਼ੀਆਂ ਨੂੰ ਦੋਸ਼ੀਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ ਇਹਨਾਂ ਨੂੰ ਕਾਨੂੰਨੀ ਸੜਮੈਂਦੀ ਚਾਹੀਦੀ ਆ ਤੇ ਜਿਵੇਂ ਕੈਪਟਨ ਨੇ ਤੁਹਾਨੂੰ ਬਚਾਇਆ ਆ ਸੋ ਅੱਜ ਭਗਵੰਤ ਮਾਨ ਵੀ ਤੁਹਾਨੂੰ ਬਚਾਉਂਦਾ ਜਿਹੜਾ ਯਤਨ ਆ ਉਹ ਨਾ ਕਰੇ ਦੇੜੀ ਖੱਜ ਚ ਬਾਦਲ ਡਿੱਗੇ ਸੀ ਉਸੇ ਦੀ ਗੱਤਨ ਡਿੱਗਾ ਤੇ ਜੇ ਭਗਵੰਤ ਮਾਨ ਨੇ ਵੀ ਇਹਨਾਂ ਨੂੰ ਬਚਾਇਆ ਤੇ ਉਸੇ ਖੱਜ ਦੀ ਭਗਵੰਤ ਮਾਨ ਜਗੇਗਾ ਸੋ ਚਾਹੀਦਾ 328 ਪਾਵਨ ਸਰੂਪਾਂ ਦੇ ਦੋਸ਼ੀਆਂ ਦੀ ਤੁਰੰਤ ਗ੍ਰਿਫਤਾਰੀ ਪਾਈ ਜਾਵੇ ਕਿਉਂ ਨਹੀਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ 20 ਦਿਨ ਹੋ ਗਏ ਆ 7 ਦਸੰਬਰ ਦਾ ਪਰਚਾ ਹੋਇਆ ਆ 25 26 ਤਰੀਕ ਹੋ ਗਈ ਆ ਉਹਨਾਂ ਨੂੰ ਤੁਰੰਤ ਜਿਹੜਾ ਗ੍ਰਿਫਤਾਰ ਆ ਉਹ ਕੀਤਾ ਜਾਣਾ ਚਾਹੀਦਾ ਆ ਨਹੀਂ ਤਾਂ ਸਾਨੂੰ ਦੁਬਾਰਾ ਸੰਘਰਸ਼ ਜਿਹੜਾ ਛੇੜਨਾ ਪਵੇਗਾ 328 ਪਾਵਨ ਸਰੂਪਾਂ ਦਾ ਇਨਸਾਫ ਲੈ ਕੇ ਰਹਾਂਗੇ ਬਾਕੀ ਜਿਹੜੀ ਗੱਲ ਧਾਮੀ ਸਾਹਿਬ ਨੇ ਆਖੀ ਏ ਕਿ ਇਹਨਾਂ ਦੇ ਵਿੱਚ ਤਾਂ 10-20 ਕਭਲੇ ਹਰ ਰੋਜ਼ ਹੁੰਦੇ ਸ਼੍ਰੋਮਣੀ ਕਮੇਟੀ 'ਚ ਪ੍ਰਧਾਨ ਸਾਹਿਬ ਤੁਸੀਂ ਸੱਚ ਕਬੂਲਦਿਆ ਹੋਇਆ ਆ ਸੋ ਇਹੀ ਤੁਹਾਡੀਆਂ ਗਲਤੀਆਂ ਆ ਇਹੀ ਤੁਹਾਡੀ ਔਕਾਤ ਆ ਜਿੱਦੋਂ ਤੁਸੀਂ ਸੁਧਾਰਨ ਦੀ ਬਜਾਏ ਤੇ ਉਨ ਤੋਂ ਸਿੱਖ ਸੰਗਤਾਂ ਨੂੰ ਦੋਸ਼ੀ ਠਹਿਰਾਉਂਦੇ ਹੋ ਸੋ ਸ਼ਰਮ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ